ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਅਸੀਂ ਪਹੁੰਚੇ ਹਾਂ ਬੀੜ ਤਲਾਬ ਜਿਹੜਾ ਪਿੰਡ ਆ ਬਸਤੀ ਨੰਬਰ ਚਾਰ ਦੇ ਵਿੱਚ।
ਚਾਰ।
ਅਹ ਬਸਤੀ ਨੰਬਰ ਚਾਰ, ਇੱਕ, ਚਾਰ ਤੇ ਪੰਜ ਦੇ ਸਰਪੰਚ ਅਹ ਜਸਵੰਤ ਕੌਰ ਨੇ ਤੇ ਉਹਨਾਂ ਦਾ ਜੋ ਬੇਟਾ ਹੈ ਕੁਲਦੀਪ ਸਿੰਘ, ਉਹ ਸਾਡੇ ਨਾਲ ਨੇ।
ਹਾਂਜੀ,
ਕੁਲਦੀਪ ਸਿੰਘ ਦੇ ਪਰਿਵਾਰ ਬਾਰੇ ਇਹ ਹੈ ਵੀ ਪਹਿਲਾਂ ਇਹਨਾਂ ਦੇ ਮਾਤਾ ਜੀ ਜੇ ਉਹ ਮੌਜੂਦਾ ਸਰਪੰਚ ਹੈ, ਉਹ ਪਹਿਲਾਂ ਮ- ਪੰਚਾਇਤ ਮੈਂਬਰ ਰਹੇ ਤੇ ਬਾਈ ਜੀ ਪਿਛਲੇ ਪਲਾਨ 'ਚ ਪੰਚਾਇਤ ਮੈਂਬਰ ਰਹੇ ਤੇ ਹੁਣ ਉਹਨਾਂ ਦੇ ਮਾਤਾ ਜੀ ਫਿਰ ਦੁਬਾਰਾ ਸਰਪੰਚ ਬਣੇ ਨੇ। ਬੀੜ ਤਲਾਬ ਦਾ ਜੋ ਬਸਤੀਆਂ ਦਾ ਹੈਗਾ ਏਰੀਆ, ਉਹ ਨਸ਼ਿਆਂ ਦੇ ਕਰਕੇ ਬਦਨਾਮ ਹੈਗਾ ਤੇ ਕਿਹੜੀਆਂ ਕਿਹੜੀਆਂ ਨ- ਬਸਤੀਆਂ ਜ਼ਿਆਦਾ ਬਦਨਾਮ ਹੈ ਜਾਂ ਪੁਲਿਸ ਦੀ ਕੀ ਕਾਰਗੁਜ਼ਾਰੀ ਹੈ, ਬਾਈ ਤੋਂ ਕੁਲਦੀਪ ਤੋਂ ਸਮਝਾਂਗੇ, ਕਿਉਂਕਿ ਇਹ ਸੋਸ਼ਲ ਵਰਕਰ ਵੀ ਹੈਗੇ ਆ, ਜਿਹੜੀਆਂ ਬੀਬੀਆਂ ਉਹਨਾਂ ਦੀ ਪੈਨਸ਼ਨ ਲਵਾਉਣਾ ਜਾਂ ਹੋਰ ਸਮੱਸਿਆਵਾਂ ਹੈਗੀਆਂ ਉਹਦੇ ਲਈ ਇਹ ਕੰਮ ਕਰਦੇ। ਬਾਈ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਹਾਂਜੀ, ਬੋਲੋ ਜੀ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸੋ ਵੀ ਅਮ, ਜਦੋਂ ਤੁਸੀਂ ਕਿਤੇ ਬਾਹਰ ਅੰਦਰ ਜਾਂਦੇ ਹੋ, ਇਸ ਪਿੰਡ ਦੀ ਗੱਲ ਚੱਲਦੀ ਹੈ ਬਸਤੀਆਂ ਦੀ, ਬੀੜ ਤਲਾਬ ਬਾਰੇ ਵੀ ਯਾਰ ਨਸ਼ੇ ਆ ਹੋਰ ਆ ਸਾਰੀਆਂ ਚੀਜ਼ਾਂ, ਤਾਂ ਕਿਵੇਂ ਲੱਗਦਾ ਹੈ ਤੁਹਾਨੂੰ ਇਹ ਇਹ ਜਦੋਂ ਕੋਈ ਕਿਵੇਂ ਮਹਿਸੂਸ ਹੁੰਦਾ ਹੈ?
ਹਾਂਜੀ, ਸਾਨੂੰ ਤਾਂ ਜੀ ਦੇਖੋ, ਇੱਕ ਤਾਂ ਜੋ ਅਸੀਂ ਪਿਛਲੇ ਪਲਾਨ ਦੇ ਵਿੱਚ ਵੀ ਕਹਿੰਦੇ ਰਿਹਾ, ਮੈਂ ਘਰੇ ਬੋਰਡ ਵੀ ਮੈਂ ਇੱਕ ਲਗਾਇਆ ਸੀਗਾ ਵੀ ਕੰਧ ਉੱਤੇ ਮੈਂ ਇੱਕ ਕਾਫੀ ਵੱਡਾ ਬੋਰਡ ਲਾਇਆ ਸੀਗਾ ਤੇ ਵੀ ਮੈਂ ਕਿਸੇ, ਕਿਉਂਕਿ ਉਦੋਂ ਮੈਂ ਪੰਚਾਇਤ ਮੈਂਬਰ ਸੀ, ਮੈਂ ਇੱਕ ਦੱਸਿਆ ਸੀ, ਸੁਨੇਹਾ ਲਾਇਆ ਸੀਗਾ ਅਹ ਇੱਕ ਮੋਹਤਬਾਰ ਲੋਕਾਂ ਨੂੰ ਜਿਹੜੇ ਮੈਂਬਰ ਸਰਪੰਚ ਹੁੰਦੇ ਆ, ਵੀ ਮੈਂ ਕਿਸੇ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਪੀਣ ਵਾਲੇ ਦੇ ਬਰ ਬਰਖਲਾਫ ਹੀ ਚੱਲੂਗਾ ਤੇ ਮੈਂ ਉਹਨਾਂ ਦੇ ਮਗਰ ਮਤਲਬ ਕਿਸੇ ਵੀ ਜਿਵੇਂ ਕੋਈ ਕੋਈ ਪੁਲਿਸ ਦਾ ਕੋਈ ਕੇਸ ਵਗੈਰਾ ਹੁੰਦਾ, ਮੈਂ ਉਹਨਾਂ ਦੇ ਮਗਰ ਨਹੀਂ ਜਾਊਂਗਾ।
ਅੱਛਾ। ਹੂੰ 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 ਹੂੰ
ਤੇ ਉਹਨਾਂ ਨੂੰ ਵੀ ਹੁਣ ਜੇ ਦੂਜੇ ਪਾਸੇ ਗੱਲ ਕਰਕੇ ਬਸਤੀਆਂ ਬਦਨਾਮ, ਤਾਂ ਬਦਨਾਮ ਸਾਡਾ ਏਰੀਆ ਕਾਫੀ ਹੋ ਚੁੱਕਿਆ ਹੈਗਾ ਇਸ ਨਸ਼ੇ ਨਸ਼ੇ ਨਾਲ। ਤੇ ਇਹ ਕੋਈ ਇਕੱਲਾ ਬੀੜ ਤਲਾਬ ਨਹੀਂ ਹੈ, ਵੈਸੇ ਸਾਰੇ ਹੁਣ ਪਿੰਡਾਂ ਦੇ ਵਿੱਚ ਬੁਰਾ ਹਾਲ ਹੀ ਹੋਇਆ ਪਿਆ ਹੈਗਾ।
ਹਾਂ, ਕਾਫੀ ਨਸ਼ਾ।
ਸ਼ਹਿਰ ਦੇ ਵਿੱਚ ਦੇਖਿਆ ਜਾਵੇ ਤਾਂ ਆਏ ਦਿਨ ਖਬਰਾਂ ਲੱਗਦੀਆਂ ਰਹਿੰਦੀਆਂ ਹੈਗੀਆਂ।
ਹੂੰ
ਤਾਂ ਇਹ ਬਸਤੀਆਂ ਥੋੜ੍ਹੀਆਂ ਸਾਡੀਆਂ ਇੱਕ ਇੱਕ ਐਸੀ ਪਿੰਡ ਹੋਣ ਕਰਕੇ ਵੀ ਕੁਛ ਜ਼ਿਆਦਾਤਰ ਇਹਨੂੰ ਮੈਨੂੰ ਲੱਗਦਾ ਜ਼ਿਆਦਾਤਰ ਵੈਸੇ ਹੀ ਬਦਨਾਮ ਕੀਤਾ ਜਾਂਦਾ, ਪਰ ਹੈ ਸਾਡੇ ਨਸ਼ਾ ਹੈਗਾ ਗਾ ਕਾਫੀ। ਜਿਹੜੇ ਨਵੇਂ ਬੰਦੇ ਆਏ ਹੈਗੇ, ਜਿਵੇਂ ਕਿਸੇ ਬਸਤੀਆਂ ਦੇ ਵਿੱਚੋਂ ਜਿਵੇਂ ਉੱਥੋਂ ਭਜਾ ਦਿੱਤੇ ਗਿਆ, ਉਹ ਜਿਵੇਂ ਇੱਥੇ ਆ ਕੇ ਆਪਦਾ ਕਈ ਜਿਵੇਂ ਹੁਣ ਧੋਬੀਆਣੇ ਦੇ ਵਿੱਚੋਂ ਖਬਰ ਸੁਣੀ ਹੋਊਗੀ ਤੁਸੀਂ ਵੀ, ਤੇ ਉਹ ਵੀ ਇੱਥੇ ਕਈ ਬੰਦੇ ਇੱਥੇ ਸਾਡੇ ਕੋਲ ਚੱਲ ਕੇ ਇੱਥੇ ਪਿੰਡ ਦੇ ਵਿੱਚ ਰਹਿ ਗਏ ਤੇ ਉਹਨਾਂ ਨੇ ਸਾਨੂੰ ਜ਼ਿਆਦਾ ਕਰ ਰਹੇ ਆ।
ਬਾਹਰੋਂ ਆਏ ਆ ਬੰਦੇ? ਹੂੰ। ਕਿੱਥੋਂ ਆਇਆ ਬਾਈ ਉਹ? ਹਾਂ। ਅੱਛਾ, ਇੱਧਰ ਆਉਂਦੇ। ਹੂੰ।
ਵੈਸੇ ਅਸੀਂ ਉਹਨਾਂ ਦੇ ਕੋਈ ਆਧਾਰ ਆਧੂਰ ਕਾਰਡ ਜਾਂ ਵੋਟ ਵਾਰਡ ਕਾਰਡ ਅਸੀਂ ਤਾਂ ਆਪਦੇ ਵੱਲੋਂ ਤਾਂ ਅਸੀਂ ਤਾਂ ਹੁਣ ਤੱਕ ਤਾਂ ਅਸੀਂ ਕੋਈ ਮੋਹਰ ਵਗੈਰਾ ਨਹੀਂ ਲਾ ਕੇ ਦਿੱਤੀ।
ਅੱਛਾ ਅੱਛਾ, ਬਣਾਉਂਦੇ ਨਹੀਂ?
ਨਹੀਂ ਜੀ।
ਜਿਵੇਂ ਰੌਲਾ ਵੀ ਚੱਲ ਰਿਹਾ ਵੀ ਯਾਰ ਉਹ ਉਹ ਦੂਜੇ ਲੋਕ ਆ ਰਹੇ ਆ ਨਾ ਸਾਰਾ, ਤੇ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਇੱਥੇ ਤਾਂ ਹੁਣ ਪੀੜ੍ਹੀ ਦਰ ਪੀੜ੍ਹੀ ਜਦੋਂ ਰਹਿੰਦੇ ਆ ਬੰਦੇ ਜਾਣਦੇ ਫਲਾਨਾ ਫਲਾਨਾ ਨਾ।
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਤੇ ਕਿੰਨੇ ਕੇ ਨੌਜਵਾਨ ਜਿਹੜੇ ਹੈਗੇ ਇੱਧਰ ਤੁਹਾਡੇ ਨੰਬਰ, ਜੇ ਚਾਰ ਨੰਬਰ ਬਸਤੀ ਕਰੀਏ, ਮਰੇ ਆ ਜਿਹੜੇ ਨਸ਼ਾ ਨਾਲ?
ਜੇ ਚਾਰ ਨੰਬਰ ਦੀ ਗੱਲ ਕਰੀਏ ਤਾਂ- ਹਾਂਜੀ ਹਾਂਜੀ ਸਾਡੇ ਚਾਰ ਨੰਬਰ ਦੀ ਗੱਲ ਕਰੀਏ ਤਾਂ ਮਤਲਬ ਹੈਗਾ ਜੀ ਕੋਈ ਨਾ ਕੋਈ ਇੱਕ ਇੱਕ ਅੱਧਾ ਘਰ ਦੇ ਵਿੱਚ, ਮਤਲਬ ਦਸ ਪੰਦਰਾਂ ਘਰਾਂ ਦੇ ਵਿੱਚ ਇੱਕ ਜਵਾਕ ਜਿਹੜਾ ਹੈਗਾ ਹੈਗਾ ਵੀ ਨਸ਼ੇ ਦੀ ਭੇਟ ਚੜ ਚੁੱਕਿਆ।
ਹੂੰ।
ਸਾਡੇ ਇੱਥੇ ਨਾਲ ਜਿੱਥੇ ਆਪਾਂ ਬੈਠੇ ਹੈਗੇ, ਇੱਥੇ ਵੀ ਸਾਡੇ ਨਾਲ ਹੀ ਘਰ ਹੈਗਾ, ਉਹਨਾਂ ਦੇ ਵੀ ਦੋ ਲੜਕੇ ਜਿਨ੍ਹਾਂ ਦੀ ਇਸੇ ਚਿੱਟੇ ਨਸ਼ੇ ਕਰਕੇ ਡੈਥ ਹੋਈ ਹੈ।
ਅੱਛਾ।
ਜਵਾਨ ਸੀਗੇ, ਉਹਨਾਂ ਦੀ ਉਮਰ ਇੱਕ ਦੀ ਲਗਭਗ ਵੀਹ ਕੁ ਸਾਲ ਦੀ ਸੀ, ਦੂਸਰੇ ਦੀ ਤੀਹ ਕੁ ਸਾਲ ਦੀ ਉਮਰ ਸੀਗੀ।
ਹੂੰ।
ਜਵਾਨ ਸੀਗੇ ਤੇ ਉਹਨਾਂ ਦੀ ਇਸ ਤਰ੍ਹਾਂ ਹੀ ਡੈਥ ਹੋਈ ਆ। ਘਰ ਦੇ ਹਾਲਾਤ ਉਹਨਾਂ ਤੇ ਬਹੁਤ ਮਾੜੇ ਹੈਗੇ ਤੇ ਕੋਈ ਰਹਿ ਨਹੀਂ ਗਿਆ ਉਹਨਾਂ ਦੇ। ਇਹਨਾਂ ਦੇ ਬੱਚਿਆਂ ਦਾ ਡੈਡੀ ਸੀ, ਉਹ ਵੀ ਮਤਲਬ ਸਦਮੇ ਨਾਲ ਹੀ ਡੈਥ ਹੋ ਗਈ ਸੀ, ਡਰਾਈਵਰ ਸੀਗੇ ਉਹ।
ਕੌਣ ਰਹਿ ਗਿਆ ਘਰੇ?
ਤੇ ਉਹ ਲੇਡੀਜ਼ ਹੈਗੀ, ਇੱਕ ਉਹਨਾਂ ਦਾ ਲੜਕਾ ਹੈਗਾ, ਉਹ ਵਿਚਾਰਾ ਮਜ਼ਦੂਰੀ ਕਰਦਾ ਹੈਗਾ।
ਤੀਜਾ ਲੜਕਾ ਮਤਲਬ?
ਹਾਂਜੀ, ਉਹ ਮਜ਼ਦੂਰੀ ਕਰਦਾ, ਹਾਂਜੀ ਬਸ।
ਉਹ ਲੜਕਾ ਅੱਛਾ।
ਹਾਂ।
ਮਤਲਬ ਜਿਹੜੇ ਜਿਹੜੇ ਨਵੇਂ ਬੱਚੇ ਆ, ਫਿਰ ਉਹ ਜਿਹੜੇ ਪੁਰਾਣੇ ਇੱਥੇ ਵੇਚਦੇ ਆ ਜਾਂ ਹੋਰ ਉਹਨਾਂ ਤੋਂ ਲੱਗ ਲੁੱਗ ਜਾਂਦੇ ਜਾਂ ਉਹ ਇਸ ਤਰ੍ਹਾਂ ਦੇ ਬੰਦੇ ਜੁੜੇ ਹੁੰਦੇ ਆ।
ਬਿਲਕੁਲ।
ਹੂੰ।
ਹਾਂਜੀ ਹਾਂਜੀ ਇੱਕ ਉਹ ਇੱਕ ਨੈਟਵਰਕ ਹੀ ਬਣਿਆ ਪਿਆ ਜੀ ਤਾਂ ਸਿਸਟਮ ਦਾ ਹੁਣ। ਇੱਕ ਨਾ ਛੋਟੇ ਬੱਚਿਆਂ ਨੂੰ ਜਿਵੇਂ ਅਸੀਂ ਸਕੂਲਾਂ ਦੇ ਵਿੱਚ ਵੀ ਏਅਰ ਕਰਦੇ ਆਂਗੇ ਜਾ ਜਾ ਕੇ, ਮੈਂ ਆਪਦੇ ਵੱਲੋਂ ਵੀ ਉਪਰਾਲੇ ਕਰਦਾ ਰਹਿਣਾ, ਦੱਸਦੇ ਆ, ਪਰ ਥੋੜਾ ਜਿਹਾ ਮਾਪੇ ਵੀ ਕਿਤੇ ਨਾ ਕਿਤੇ ਜਦੋਂ ਅਸੀਂ ਉਹਨਾਂ ਦੇ ਮਾਪਿਆਂ ਨੂੰ ਦੱਸਦੇ ਆਂਗੇ ਕਿ ਤੁਹਾਡਾ ਬੱਚਾ ਇਸ ਲਾਈਨ ਦੇ ਵਿੱਚ ਜਾ ਰਿਹਾ ਹੈਗਾ, ਤੇ ਹਾਂਜੀ, ਉਦੋਂ ਕਿਉਂਕਿ ਜਿਹੜੇ ਹੁਣ ਆਪਾਂ ਸੋਸ਼ਲ ਵਰਕਰ ਲਾ ਲਓ ਜਾਂ ਇੱਕ ਮੋਹਤਬਾਰ ਬੰਦੇ, ਉਹ ਅਕਸਰ ਤੁਰਦੇ ਫਿਰਦੇ ਨਜ਼ਰ ਆਉਂਦੇ ਆ ਤੇ ਉਹਨਾਂ ਨੂੰ ਕਾਫੀ ਗੱਲਾਂ ਦਾ ਪਤਾ ਲੱਗਦਾ ਰਹਿੰਦਾ ਹੈਗਾ।
ਪੈ ਰਿਹਾ ਨਵੇਂ ਸਿਰੋਂ।
ਤੇ ਉਹ ਜਦੋਂ ਫਿਰ ਉਹ ਦੱਸਦੇ ਆ ਜਾ ਕੇ, ਮਾਪਿਆਂ ਨੂੰ ਦੱਸਣਾ ਫਰਜ਼ ਬਣਦਾ ਹੈਗਾ, ਉਹ ਥੋੜਾ ਜਿਹਾ ਮਾਪੇ ਵੀ ਸਾਥ ਨਹੀਂ ਦਿੰਦੇ ਜਦੋਂ, ਫਿਰ ਉਹ ਕਿਤੇ ਨਾ ਕਿਤੇ ਇਹ ਵੀ ਗੱਲ ਵੱਡੀ ਹੈਗੀ।
ਤੇ ਤੁਸੀਂ ਮੈਂ ਪੰਚਾਇਤ ਮੈਂਬਰ ਰਹੇ ਹੋ ਪਹਿਲਾਂ, ਤੁਹਾਡੇ ਮਾਤਾ ਜੀ ਰਹੇ ਆ, ਫਿਰ ਜੋ ਹੁਣ ਆਮ ਇਹ ਚਰਚਾ ਚੱਲਦੀ ਹੈ ਜਾਂ ਇਹ ਹੁੰਦਾ ਹੀ ਅਕਸਰ ਪ੍ਰੈਕਟਿਸ ਦੇ ਵਿੱਚ ਵੀ ਕਿ ਲੋਕ ਅਹ, ਜਿਵੇਂ ਸ਼ਰਾਬ ਵਗੈਰਾ ਜਾਂ ਹੋਰ ਨਸ਼ੇ ਮੰਨ ਕੇ ਇਲੈਕਸ਼ਨ ਲੜਦੇ ਆ, ਜਿੱਤਦੇ ਆ, ਤੁਹਾਡਾ ਕਿਵੇਂ ਰਿਹਾ?
ਹਾਂਜੀ ਹਾਂਜੀ ਜੀ, ਮੇਰਾ ਤਾਂ ਜੀ ਇਹ ਸੀਗਾ ਜੀ ਅਮ, ਵੀ ਮੈਂ ਇੱਕ ਐਸੀ ਸਮਾਜ ਨਾਲ ਬਿਲੋਂਗ ਕਰਦਾ ਤੇ ਗਰੀਬੀ ਰੇਖਾ ਦੇ ਵਿੱਚ ਹੀ ਅਸੀਂ ਤੇ ਮਜ਼ਦੂਰੀ ਨਾਲ ਸੰਬੰਧ ਰੱਖਦੇ ਆ।
ਹੂੰ
ਤੇ ਮੇਰੇ ਜਿਹੜੇ ਪਿਛਲੇ ਕੰਮ, ਮੈਂ ਚਲੋ ਆਪਾਂ ਆਪਦੇ ਮੂੰਹ ਤੋਂ ਨਹੀਂ ਕਹਿ ਸਕਦੇ, ਪਰ ਮੈਂ ਜਿਹੜੇ ਸੋਸ਼ਲ ਵਰਕਰ ਦੇ ਨਿੱਕੇ ਨਿੱਕੇ ਕੰਮ ਆਮ ਸਾਡੇ ਸਮਾਜ ਦੇ ਵਿੱਚ ਤੇ ਉਹ ਅਸੀਂ ਉਹ ਨਿੱਕੇ ਨਿੱਕੇ ਮੈਂ ਕੰਮ ਕਰਦਾ ਰਿਹਾ।
ਹੂੰ ਹੂੰ
ਉਹ ਜਿਵੇਂ ਕੋਈ ਜਾਤੀ ਸਰਟੀਫਿਕੇਟ ਹੋ ਗਿਆ ਜੀ, ਕਿਸੇ ਦਾ ਇਨਕਮ ਸਰਟੀਫਿਕੇਟ ਹੋ ਗਿਆ, ਉਹ ਕੁਝ ਮੈਂ ਥੋੜ੍ਹੇ ਜਿਹਾ ਆਨਲਾਈਨ ਆਪ ਜਾਣਕਾਰ ਆ, ਮੈਂ ਆਨਲਾਈਨ ਕਰਦਾ ਰਹਿੰਦਾ ਗਾ। ਤਾਂ ਇਸ ਤਰ੍ਹਾਂ ਦੇ ਮੇਰੇ ਜਿਹੜੇ ਕੰਮਾਂ ਨੂੰ ਦੇਖਦੇ ਹੋਏ ਤੇ ਉਹਦੇ ਉਹਦੇ ਨਾਲ ਹੀ ਮੈਨੂੰ ਪ- ਵੋਟ ਪਈ ਆ। ਤੇ ਨਾ ਤਾਂ ਤੁਸੀਂ ਸਾਡੇ ਪਿੰਡ ਦੇ ਵਿੱਚ ਪਤਾ ਕਰ ਸਕਦੇ ਆ, ਕਿਸੇ ਤੋਂ ਵੀ ਪਤਾ ਕਰ ਸਕਦੇ ਆ ਵੀ ਕੁਲਦੀਪ ਨੇ ਕੋਈ ਤੁਹਾਡੇ ਕੋਲੋਂ ਕੋਈ ਤੁਹਾਨੂੰ ਪੈਸਾ ਜਾਂ ਸ਼ਰਾਬ, ਕੋਈ ਨਸ਼ਾ ਤੇ ਜਾਂ ਫਿਰ ਕੁਲਦੀਪ ਦੇ ਨਾਲ ਕੋਈ ਦਸ ਬੰਦੇ ਜਾ ਕੇ ਵੋਟਾਂ ਮੰਗਦੇ ਹੋਣਗੇ, ਤਾਂ ਇਸ ਤਰ੍ਹਾਂ ਤੁਸੀਂ ਮੇਰੇ ਪਿੰਡ ਦੇ ਵਿੱਚ ਜਾ ਕੇ ਪਤਾ ਕਰਦੇ।
ਹੂੰ।
ਮੈਂ ਇਕੱਲਾ ਘਰੋਂ ਨਿਕਲਿਆ ਸੀ। ਈਵਨ ਇੱਥੋਂ ਤੱਕ ਵੀ ਜਦੋਂ ਹੁਣ ਚਲੋ ਕਾਨੂੰਨ ਤੌਰ ਤੇ ਮੇਰੀ ਮਾਤਾ ਸਰਪੰਚ ਹੈਗੀ, ਪਰ ਇਸ ਗੱਲ ਦਾ ਮੇਰੀ ਮਾਤਾ ਨੂੰ ਵੀ ਨਹੀਂ ਪਤਾ ਸੀ ਕਿ ਉਹ ਵੀ ਮੈਨੂੰ ਪੁੱਛਦੀ ਸੀਗੀ ਵੀ ਅਹ, ਤੈਨੂੰ ਉਠਾਇਆ ਕਿਹਨੇ, ਕਿਹੜੇ ਬੰਦੇ ਨੇ ਤੈਨੂੰ ਉਠਾਇਆ ਗਾ। ਤਾਂ ਮੈਂ ਸੋਚਿਆ ਮੈਂ ਇਹ ਮੈਂ ਤਾਂ ਵੀ ਮੈਂ ਜਦੋਂ ਲੋਕਾਂ ਦੇ ਕੰਮ ਕੀਤੇ ਸੀ ਪੰਚਾਇਤ ਮੈਂਬਰ ਬਣ ਕੇ, ਮੈਂ ਇੱਕ ਆਪਦੀ ਕਿਸਮਤ ਅਜ਼ਮਾ ਰਿਹਾ ਗਾ। ਦੇਖਦੇ ਆ ਹੁਣ ਵੀ ਲੋਕ ਕੰਮ ਨੂੰ ਵੋਟ ਪਾਉਂਦੇ ਆ ਜਾਂ ਨਸ਼ਿਆਂ ਨੂੰ ਵੋਟ ਪਾਉਂਦੇ ਆ।
ਅੱਛਾ, ਜਦੋਂ ਤੁਹਾਡੇ ਮਾਤਾ ਐਤਕੀ ਇਲੈਕਸ਼ਨ ਜਿੱਤੇ ਆ, ਤੁਸੀਂ ਕੰਪੇਨ ਨੂੰ ਸਾਂਭਿਆ, ਤੁਸੀਂ ਇਕੱਲੇ ਜਾਂ- ਜਾਂਦੇ ਸੀ ਜ਼ਿਆਦਾ?
ਹਾਂਜੀ, ਬਿਲਕੁਲ ਜੀ, ਮੈਂ ਇਕੱਲਾ ਹੀ।
ਅੱਛਾ,
ਹਾਂਜੀ।
ਤੇ ਨਸ਼ਿਆਂ ਦੇ ਬਾਰੇ ਫਿਰ ਪੁਲਿਸ ਦਾ ਕਿਸ ਤਰ੍ਹਾਂ ਹੈਗਾ ਵੀ ਅਹ, ਕਾਰਵਾਈ ਕਿੱਦਾਂ ਦੀ ਕਰਦੇ?
ਪੁਲਿਸ ਦੀ ਜਿਹੜੀ ਕਾਰਵਾਈ ਹੈ ਜੀ, ਉਹ ਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਵੀ ਖੜਾ ਹੋ ਜਾਂਦਾ ਜੀ, ਕਿਉਂਕਿ ਦੇਖੋ ਜੀ, ਜਿਹੜੇ ਮੋਹਤਬਾਰ ਬੰਦੇ ਹੈਗੇ ਉਹਨਾਂ ਨੂੰ ਪ੍ਰਸ਼ਾਸਨ ਤੇ ਅ, ਸਰਕਾਰ ਵੱਲੋਂ ਤਾਂ ਵੱਡੇ ਹੁਕਮ ਦਿੱਤੇ ਜਾਂਦੇ ਹੈਗੇ ਵੀ ਤੁਸੀਂ ਇਹ ਨਸ਼ਿਆਂ ਵਾਸਤੇ ਕਮੇਟੀਆਂ ਬਣਾਓ ਜੀ, ਜਾਂ ਤੁਸੀਂ ਇਹ ਨਸ਼ਾ ਬੰਦ ਕਰਵਾਓ ਜੀ, ਜਾਂ ਤੁਹਾਡੇ ਕੋਲੇ ਬਹੁਤ ਸਹੂਲਤ ਆ ਜੀ, ਤੁਹਾਡੇ ਕੋਲੇ ਬਹੁਤ ਅਧਿਕਾਰ ਹੈਗੇ।
ਹੂੰ। ਹੂੰ। ਸਾਰਾ
ਪਰ ਮੈਨੂੰ ਨਹੀਂ ਲੱਗਦਾ ਵੀ ਸਾਡੇ ਜਿਹੜੇ ਅਹ, ਸਾਡੇ ਸਮਾਜ ਦੇ ਵਿੱਚ, ਐਸਸੀ ਸਮਾਜ ਦੇ ਵਿੱਚ ਵੀ ਸਾਨੂੰ ਕੋਈ ਜ਼ਿਆਦਾਤਰ ਵੀ ਇਹੋ ਜਿਹੀਆਂ ਸਹੂਲਤਾਂ ਦੀ। ਅਸੀਂ ਤਾਂ ਚਾਹੁੰਦੇ ਹਾਂ ਵੀ ਨਸ਼ਾ ਬੰਦ ਹੋਣਾ ਚਾਹੀਦਾ, ਪਰ ਸਰਕਾਰ ਤੇ ਪ੍ਰਸ਼ਾਸਨ ਦਾ ਸਾਨੂੰ ਸਾਥ ਬਿਲਕੁਲ ਨਹੀਂ ਮਿਲਦਾ ਜੀ ਇੱਥੇ।
ਹੂੰ।
ਤੇ ਕਿਉਂਕਿ ਦੇਖੋ ਹੁਣ ਜਦੋਂ ਨਸ਼ੇੜੀਆਂ ਦੇ ਨਾਲ ਹਰੇਕ ਬੰਦਾ ਪੰਗੇ ਲੈਣ ਤੋਂ ਡਰਦਾ ਜੀ, ਤੇ ਇੱਕ ਆਪਾਂ ਅਸੀਂ ਵੀ ਆਪਦੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦੇ, ਕਿਉਂਕਿ ਅਸੀਂ ਵੀ ਇਕੱਲੇ ਇੱਧਰ ਉੱਧਰ ਜਾਣਾ ਹੁੰਦਾ ਕੰਮਾਂ ਧੰਦਿਆਂ ਵਾਸਤੇ, ਤੇ ਸਾਨੂੰ ਵੀ ਡਰ ਲੱਗਦਾ ਵੀ ਜੇ ਅਸੀਂ ਕਿਸੇ ਨਸ਼ੇੜੀ ਨਾਲ ਪੰਗਾ ਲੈਂਦੇ ਆ, ਕੀ ਪਤਾ ਕਿੰਨੇ ਕੁ ਬੰਦੇ ਇਕੱਠੇ ਹੋ ਕੇ ਆ ਜਾਣਗੇ ਜੀ।
ਹੂੰ।
ਤੇ ਉੱਥੋਂ ਅਸੀਂ ਪ੍ਰਸ਼ਾਸਨ, ਹਾਂਜੀ, ਉਹਨਾਂ ਦਾ ਇੱਕ ਹੈ,
ਵੀ ਉਹਨਾਂ ਉਹਨਾਂ ਦਾ ਏਕਤਾ ਜ਼ਿਆਦਾ ਹੈ, ਉਹਨਾਂ ਦੀ ਏਕਤਾ ਹੈਗੀ।
ਇਹ ਇੱਕ ਤਾਂ ਜ਼ਿਆਦਾ ਹੈ ਜੀ। ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਨਾਲ ਪਹਿਲਾਂ ਇੱਥੇ ਇੱਕ ਚੌਂਕੀ ਬਣੀ ਹੋਈ ਸੀਗੀ ਜੀ,
ਅੱਛਾ,
ਤੇ ਉਹ ਚੌਂਕੀ ਸਾਡੀ ਜੇ ਦੁਬਾਰੇ ਬਹਾਲ ਕੀਤੀ ਜਾਵੇ ਤਾਂ ਸਾਡੇ ਜਿਵੇਂ ਚਿੜੀਆ ਘਰ ਦੇ ਕੋਲੇ ਸੀਗੀ ਚੌਂਕੀ, ਉੱਥੇ ਮਤਲਬ ਸਾਡਾ ਕਾਫੀ ਮਤਲਬ ਸੁਧਾਰ ਸੀਗਾ ਜੀ ਉਸ ਟਾਈਮ ਤੇ ਪਿੰਡ ਦਾ, ਤੇ ਕੋਈ ਐਸਾ ਵੈਸਾ ਨਸ਼ਾ ਨਹੀਂ ਸੀਗਾ ਉਦੋਂ ਜ਼ਿਆਦਾਤਰ।
ਕਿੱਥੇ ਬਣੀ ਚੌਂਕੀ? ਅੱਛਾ।
ਅੱਜ ਤੋਂ ਇਹ ਗੱਲ ਨੂੰ ਹੋ ਗਈ ਪੰਦਰਾਂ ਸੋਲਾਂ ਕੁ ਸਾਲ ਦੀ ਗੱਲ ਹੋ ਗਈ ਹੋਣੀ ਆ, ਉਦੋਂ ਸਮੈਕ ਦਾ ਇੱਕ ਨਸ਼ਾ ਚੱਲਿਆ ਸੀਗਾ ਜੀ। ਹੁਣ ਜਿਵੇਂ ਚਿੱਟਾ ਕਹਿ ਜਾਂਦਾ, ਉਹ ਸਮੈਕ ਚੱਲੀ ਸੀ ਉਦੋਂ। ਸਾਡੇ ਚੌਂਕੀ ਬਣੀ ਸੀਗੀ। ਮੈਂ ਕਹਿੰਦਾ ਉਸ ਸਰਕਾਰ ਦੇ ਵਿੱਚ ਜਦੋਂ ਚੌਂਕੀ ਬਣਾਈ ਗਈ ਸੀਗੀ ਤਾਂ ਮਤਲਬ ਉਹ ਸਮੈਕ ਸਾਡੀ ਜੜੋਂ ਖਤਮ ਹੋ ਗਈ ਸੀਗੀ।
ਹੂੰ।
ਤਾਂ ਜਦੋਂ ਚੌਂਕੀ ਮਤਲਬ ਚੱਕੀ ਗਈ ਤਾਂ ਉੱਥੇ ਹੁਣ ਪ੍ਰਸ਼ਾਸਨ ਦਾ ਨਾਮ ਹੈ ਨਹੀਂ ਕੋਈ ਜੀ।
ਚੱਕੀ ਗਈ। ਹੂੰ।
ਪ੍ਰਸ਼ਾਸਨ ਜਦੋਂ ਆਉਂਦਾ ਗਾ ਆਪਦੀ ਸਖਤੀ ਕਈ ਇੱਕ ਦੇ ਮਹੀਨੇ 'ਚ ਇੱਕ ਦਿਨ ਜੀ ਆ ਗਏ, ਉਹਦੇ ਨਾਲ ਕੋਈ ਸਖਤੀ ਨਹੀਂ ਹੁੰਦੀ, ਕਿਉਂਕਿ ਫਿਰ ਉਹ ਜਿਹੜੇ ਮਹੀਨੇ 'ਚ ਤੁਸੀਂ ਇੱਕ ਦਿਨ ਲਾ ਲਓ ਤੇ ਉਨੱਤੀ ਦਿਨ ਤਾਂ ਫਿਰ ਉਹਨਾਂ ਨੇ ਦੂਜਾ ਕੰਮ, ਇੱਕ ਦਿਨ ਬੰਦ ਵੀ ਹੋ ਜਾਵੇ ਤਾਂ ਵੀ ਕੋਈ ਗੱਲ ਨਹੀਂ।
ਕੁੜੀਆਂ ਵੀ ਕੋਈ ਨਸ਼ੇ 'ਚ ਪੈਂਦੀਆਂ ਤੇ ਜਾਂ ਤਾਂ ਕਈ ਇਹ ਗੱਲ ਚੱਲਦੀ ਹੈ ਵੀ ਸ਼ਹਿਰ ਤੋਂ ਆਉਂਦੀਆਂ ਕੁੜੀਆਂ ਜਾਂ ਹੋਰ ਏਦਾਂ ਕੁਛ ਹੈਗੀ ਗੱਲ?
ਕੁੜੀਆਂ ਹਾਂ, ਵੈਸੇ ਸਾਡੇ ਕੋਲ ਸਾਡੇ ਇੱਥੇ ਜਿਹੜਾ ਮਤਲਬ ਜਿਹੜਾ ਜਿੱਥੇ ਵਿਕ ਰਿਹਾ ਨਸ਼ਾ, ਉੱਥੇ ਜ਼ਿਆਦਾਤਰ ਮਤਲਬ ਸ਼ਹਿਰ ਤੋਂ ਲੋਕ ਜ਼ਿਆਦਾ ਆਉਂਦੇ ਨੇ।
ਅੱਛਾ, ਉਧਰੋਂ ਆਉਂਦੇ ਆ।
ਹਾਂਜੀ, ਸ਼ਹਿਰੋਂ ਹੀ ਆਉਂਦੇ ਜ਼ਿਆਦਾ।
ਹੂੰ। ਕੁੜੀਆਂ ਵੀ ਦੇਖਦੇ ਹੋ ਕੋਈ
ਕੁੜੀਆਂ ਵੀ ਆਉਂਦੀਆਂ ਜੀ ਇੱਥੇ। ਇੱਥੇ ਕਾਫੀ ਜਿਹੜੇ ਆਟੋ ਵਾਲੇ ਆ ਜੀ, ਤੇ ਉਹ ਇਲੈਕਟ੍ਰੀਸ਼ਨ ਜਿਹੜੇ ਆਟੋ ਆ ਜੀ, ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਤਾਂ ਉਹ ਇੱਥੇ ਅਹ, ਤਕਰੀਬਨ ਸਾਰੇ ਹੀ ਮਤਲਬ ਆਹ ਰੋਡ ਜਾਂਦਾ ਸਾਡੇ ਕਬੀਰ ਰੋਡ, ਇੱਥੋਂ ਹੀ ਸਾਡੇ ਉਹ ਆਟੋ ਖੜਾ ਲੈਂਦੇ ਆ ਜੀ ਤੇ ਵਿੱਚ ਪਰਦੇ ਲਾ ਕੇ ਨਾਲ ਤੇ ਉਹਦੇ ਵਿੱਚ ਨਸ਼ਾ ਕਰੀ ਜਾਂਦੇ ਹੁੰਦੇ ਆ।
ਨਸ਼ਾ ਲੈਣ? ਹੂੰ ਆ ਵੀ ਰੋਡ ਹੈ। ਹੂੰ ਆਪ ਆਟੋ ਚਲਾਉਣ ਵਾਲੇ ਕਰਦੇ ਆ?
ਹਾਂਜੀ, ਤੇ ਆਪ ਕਰਦੇ ਆ।
ਅੱਛਾ, ਆਪ ਕਰਦੇ।
ਹਾਂ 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 ਕਰਦੇ।
ਹੂੰ। ਤੇ ਫਿਰ ਜਿਹੜਾ ਕਮੇਟੀਆਂ ਦਾ ਹੈਗਾ, ਜਿਵੇਂ ਕਈ ਥਾਵਾਂ ਤੇ ਜਿਵੇਂ ਕਮੇਟੀਆਂ ਬਣ ਜਾਂਦੀਆਂ, ਜਿਵੇਂ ਉਹਦੇ ਕਈ ਘਟਨਾਵਾਂ ਹੋਈਆਂ, ਕਮੇਟੀ ਮੈਂਬਰਾਂ ਨੂੰ ਕੁੱਟਿਆ ਜਾਂ ਹੋਰ ਚਾਰੇ ਚੀਜ਼ਾਂ ਹੁੰਦੀਆਂ, ਹਾਂ, ਉਹਦਾ ਫਿਰ ਪ੍ਰਸ਼ਾਸਨ ਉਹਦੇ ਕਰਦਾ ਕੋਈ ਕਾਰਵਾਈ ਜਾਂ ਕਿਵੇਂ?
ਮੈਨੂੰ ਤਾਂ ਲੱਗਿਆ ਨਹੀਂ ਕੋਈ ਗੱਲ। ਸਾਡੇ ਇੱਥੇ ਇੱਕ ਮੁੰਡਾ ਸੀਗਾ ਜੀ ਤੇ ਕਾਫੀ ਐਕਟਿਵ ਸੀਗਾ ਤੇ ਕਮੇਟੀ ਦੇ ਵਿੱਚ, ਤੇ ਉਹਦਾ ਜਦੋਂ ਉਹ ਰੋਕ ਰਿਹਾ ਸੀਗਾ ਤਾਂ ਫਿਰ ਤੁਹਾਨੂੰ ਪਤਾ ਜਿਹੜੇ ਬੰਦੇ ਕੰਮਾਂ ਧੰਦੇ ਵਾਲੇ ਹੁੰਦੇ ਆ, ਉਹ ਤਾਂ ਇਕੱਲੇ ਹੀ ਨਿਕਲਦੇ ਜੀ ਫਿਰ ਘਰੋਂ, ਤੇ ਉਹਨੂੰ ਰਾਤ ਦੇ ਹਨੇਰੇ ਕਾਰਨ ਤੇ ਕਿਸੇ ਬੰਦਿਆਂ ਨੇ ਉਹਨਾਂ ਨੇ ਨਸ਼ੇੜੀਆਂ ਨੇ ਉਹਦਾ ਸਿਰ ਸੁਰ ਪਾੜਤਾ ਸੀਗਾ।
ਹੂੰ ਹੂੰ ਹੂੰ
ਕਾਫੀ ਦਿਨ ਦਾਖਲ ਵੀ ਰਿਹਾ ਉਹ। ਤੇ ਇਸ ਤਰ੍ਹਾਂ ਦਾ ਫਿਰ ਉਹ ਕਿਤੇ ਨਾ ਕਿਤੇ ਜੀ ਅਮ, ਮਤਲਬ ਵੀ ਸਹਿਮ ਜਾਂਦਾ ਬੰਦਾ ਜੀ, ਜਿਹੜਾ ਸਮਾਜ ਸੇਵੀ ਬੰਦਾ, ਫਿਰ ਉਹ ਅਹ ਉਹਦੇ ਹੀ ਪਰਿਵਾਰ ਦੇ ਜੀ ਹੈਗੇ, ਉਹ ਆਪਣੇ ਪਰਿਵਾਰ ਨੂੰ ਵੀ ਦੇਖਣਾ ਹੁੰਦਾ, ਫਿਰ ਉਹ ਕਿਹਦੇ ਕਿਹਦਾ ਪੰਗੇ ਲਈ ਜਾਂਦੇ।
ਕੋਈ ਨੌਜਵਾਨ ਜਿਹੜੇ ਲੱਗੇ ਆ ਨਸ਼ਿਆਂ ਤੇ, ਕੋਈ ਬਈ ਛੱਡਣਾ ਵੀ ਚਾਹੁੰਦੇ ਹੁੰਦੇ ਆ ਜਾਂ ਹੋਰ ਇਦਾਂ ਦਾ ਕੋਈ ਮਿਲਦੇ ਆ ਤੁਹਾਨੂੰ ਬੱਚੇ ਮੁੰਡੇ?
ਬਿਲਕੁਲ ਜੀ, ਸਾਂ ਛੱਡਣ ਨੂੰ ਕਹਿੰਦੇ ਆ, ਅਸੀਂ ਕਈ ਜਵਾਕਾਂ ਨੂੰ ਅਸੀਂ ਦਵਾਈ ਦਵਾ ਕੇ ਵੀ ਲਏ ਸਰਕਾਰੀ ਹਸਪਤਾਲ ਦੇ ਵਿੱਚੋਂ, ਤੇ ਐਡਮਿਟ ਵੀ ਕੀਤੇ ਆ ਉੱਥੇ, ਪਰ ਫੇਰ ਕਿਤੇ ਨਾ ਕਿਤੇ ਜੀ ਲੱਗ ਜਾਂਦੇ ਆ ਇੱਥੇ।
ਅੱਛਾ। ਹੂੰ
ਮੈਂ ਤਾਂ ਦੇਖਿਆ ਨਹੀਂ ਵੀ ਜਿਹੜਾ ਅਸੀਂ ਕੋਈ ਚਲਾਇਆ ਸੀਗਾ ਉਹਦੇ ਵਿੱਚੋਂ ਜੇ ਦਸ ਜਵਾਕਾਂ ਦੇ ਵਿੱਚੋਂ ਤਾਂ ਨੌ ਤਾਂ ਲੱਗੇ ਹੀ ਪਏ ਇਹ ਦਵਾਈ।
ਅੱਛਾ, ਵੱਡੇ ਵੱਡੇ ਪੱਧਰ ਤੇ ਹੀ ਵੇਚਦੇ ਆ ਜਾਂ ਛੋਟੇ ਅਮ, ਤਸਕਰੀ ਹੁੰਦੇ ਆ ਇੱਥੇ?
ਵੱਡੇ ਤਾਂ ਹੀ ਹੁਣ ਵੱਡਾ ਤਾਂ ਇਹ ਕਹੀਏ ਜੀ, ਹੁਣ ਜਿਵੇਂ ਹੁਣ ਕਹਿੰਦੇ ਸਤਾਰਾਂ ਗ੍ਰਾਮ ਮਿਲ ਗਿਆ ਜੀ ਚਿੱਟਾ ਜੀ, ਵੀਹ ਗ੍ਰਾਮ ਮਿਲ ਗਿਆ ਜੀ, ਤੇ ਇੱਥੇ ਤਾਂ ਸਾਡੇ ਪਿੰਡ ਦੇ ਵਿੱਚ ਤਾਂ ਅੱਧਾ ਅੱਧਾ ਕਿਲੋ ਵਾਲੇ ਬੰਦੇ, ਕਿਲੋ ਕਿਲੋ ਵਾਲੇ ਬੰਦੇ ਨਿਕਲੇ।
ਅੱਛਾ।
ਹੋਰ ਜੀ, ਚਾਰ ਚਾਰ ਕਿਲੋ ਵਾਲੇ ਨਿਕਲੇ ਹੋਏ ਬੰਦੇ। ਗੱਡੀਆਂ ਦੇ ਨੰਬਰ ਟ੍ਰੇਸ ਹੋ ਗਏ, ਫੜੇ ਗਏ ਬੰਦੇ, ਫਿਰ ਬਾਹਰ ਫਿਰਦੇ ਆ।
ਹੂੰ ਕਹਿੰਦੇ ਘਰ ਘੁਰ ਵੀ ਤਸਕਰ ਬਹੁਤ ਬਣਾਉਂਦੇ ਤੇ ਵੱਡੇ ਜਦੋਂ ਬਣਾ ਲੈਂਦੇ ਚਾਰ ਪੈਸੇ ਆ।
ਹਾਂਜੀ ਹਾਂਜੀ ਚੱਲੀ ਜਾਂਦੀ ਘਰ ਤਾਂ, ਘਰ ਵੱਡੇ ਘਰ ਪਾ ਰੱਖੇ ਆ, ਤੇ ਫਿਰ ਉਹ ਕਿਤੇ ਨਾ ਕਿਤੇ ਕਹਿੰਦੇ ਅਸੀਂ ਪੁਰਾਣੀਆਂ ਸਾਡੀਆਂ ਜ਼ਮੀਨਾਂ ਸੀ, ਆਪਦੇ ਪਿੰਡ ਵੇਚ ਕੇ ਆਏ ਆ, ਤਾਂ ਪਾਇਆ ਘਰ।
ਅੱਛਾ, ਐਂ ਹੋ ਜਾਂਦਾ।
ਐ ਵੀ ਹੋ ਜਾਂਦੇ।
ਹੂੰ। ਹੁਣ ਫਿਰ ਤੁਹਾਡਾ ਜਿਵੇਂ ਤੁਸੀਂ ਪੰਚਾਇਤ ਮੈਂਬਰ ਰਹੇ ਹੋ ਜਾਂ ਤੁਹਾਡੇ ਹੁਣ ਮਾਤਾ ਜੀ ਸਰਪੰਚ ਬਣੇ ਆ, ਤਾਂ ਹੁਣ ਜਿਹੜਾ ਪੰਚਾਇਤ ਵੱਲੋਂ ਕਿਸ ਤਰ੍ਹਾਂ ਦਾ ਕੋਈ ਤੁਸੀਂ ਅਵੇਅਰਨੈਸ ਜਾਂ ਕੁਝ ਕਰ ਰਹੇ ਹੋ ਵੀ ਨੌਜਵਾਨ ਇੱਕ ਪਾਸੇ ਹਟਣ, ਜਾਂ ਕੋਈ ਪ੍ਰਸ਼ਾਸਨ ਅ, ਤੁਹਾਡੇ ਕੋਲ ਆਉਂਦਾ ਹੋਵੇ, ਪੁਲਿਸ ਪ੍ਰਸ਼ਾਸਨ ਜਾਂ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ ਜਾਂ ਹੋਰ ਕੋਈ ਰਾਬਤਾ, ਏਡੀਸੀ ਵੱਲੋਂ ਰਾਬਤਾ ਕੋਈ ਹੁੰਦਾ ਵੀ ਚਲੋ ਭਾਈ ਆਪਾਂ ਇਸ ਤਰ੍ਹਾਂ ਜਾਗਰੂਕ ਕਰੀਏ ਨੌਜਵਾਨਾਂ ਨੂੰ ਨਸ਼ਿਆਂ 'ਚ ਨਾ ਲੱਗਣ?
ਬਿਲਕੁਲ। ਜਾਗਰੂਕਤਾ ਦੇਖੋ ਜੀ, ਜਿਹੜੀ ਕਿ ਮੇਰੀ ਆਪਦੀ ਆਤਮਾ ਦੀ ਗੱਲ ਕਰਦੇ ਆ ਜੀ, ਮੈਂ ਆਪਦੀ ਆਤਮਾ ਨੂੰ ਤਾਂ ਇਹ ਕਹਿ ਸਕਦਾ ਵੀ ਸਹੁੰ ਪਾ ਕੇ ਵੀ ਮੈਂ ਜੀ ਜਿੱਥੇ ਮੈਨੂੰ ਕੋਈ ਲੱਗਦਾ ਗਾ ਵੀ ਆਹ ਸਾਡੇ ਸਮਾਜ ਦਾ ਬੰਦਾ ਹੈਗਾ ਤੇ ਜਾਂ ਕੋਈ ਅਮ, ਮਤਲਬ ਨਸ਼ਾ ਕਰਦਾ ਇਹਨਾਂ ਦਾ ਬੱਚਾ, ਮੈਂ ਆਪਣੇ ਵੱਲੋਂ ਉਪਰਾਲਾ ਕਰਦਾ, ਉਹਨਾਂ ਨੂੰ ਸਮਝਾਉਣਾ ਗਾ, ਪਲੱਸ ਉਹਨਾਂ ਦੇ ਮਾਂ ਪਿਓ ਨੂੰ ਇੱਕ ਵਾਰ ਅਵੇਅਰਨੈਸ ਕਰਕੇ ਆਉਣਾ ਗਾ।
ਹੂੰ। ਹੂੰ।
ਪਰ ਜੇ ਨਹੀਂ ਸਾਥ ਦਿੰਦੇ ਤਾਂ ਫਿਰ ਉੱਥੇ ਨਾ ਕਿਤੇ ਨਾ ਕਿਤੇ ਮੈਂ ਫਿਰ ਚੁੱਪ ਕਰਨਾ ਪੈਂਦਾ ਜੀ, ਫਿਰ ਜਦੋਂ ਉਹਦੇ ਮਾਪੇ ਵੀ ਸਾਥ ਨਹੀਂ ਦਿੰਦੇ ਗੇ।
ਹੂੰ।
ਤੇ ਪ੍ਰਸ਼ਾਸਨ ਵੱਲੋਂ ਤਾਂ ਅਸੀਂ ਫਿਰ ਉਹੀ ਦੁਬਾਰਾ ਕਰਦੇ ਹਾਂ, ਕਹਿੰਦੇ ਹਾਂ ਕਿ ਵੀ ਸਰਕਾਰ ਨੂੰ ਵੀ ਅਸੀਂ ਅਪੀਲ ਕਰਾਂਗੇ ਤੇ ਡੀਸੀ ਸਾਹਿਬ ਨੂੰ ਅਪੀਲ ਕਰਾਂਗੇ ਵੀ ਸਾਡੇ ਪਹਿਲਾਂ ਇੱਥੇ ਇੱਕ ਚੌਂਕੀ ਬਣੀ ਹੋਈ ਸੀਗੀ ਤੇ ਜੇ ਉਹੀ ਸਾਡੇ ਦੁਬਾਰੇ ਬਹਾਲ ਕੀਤੀ ਜਾਵੇ ਤਾਂ ਮੇਰੇ ਹਿਸਾਬ ਨਾਲ ਵੀ ਸੌ ਪਰਸੈਂਟ ਨਸ਼ਾ ਖਤਮ ਹੋ ਸਕਦਾ ਇਸ ਤਰ੍ਹਾਂ ਦੇ।
ਇਹ ਜਦੋਂ ਬਾਹਰ ਜਾਂਦੇ ਹੋ, ਅਖੀਰਲਾ ਸਵਾਲ ਇਹ ਤੁਹਾਨੂੰ ਵੀ ਜਦੋਂ ਤੁਸੀਂ ਬਾਹਰ ਜਾਂਦੇ ਹੋ ਕਿਤੇ ਰਿਸ਼ਤੇਦਾਰੀ 'ਚ, ਹੋਰ ਗ੍ਰਾਂ ਵਗੈਰਾ, ਆਸੇ-ਪਾਸੇ ਪਿੰਡਾਂ 'ਚ ਜਾਂ ਸ਼ਹਿਰ 'ਚ, ਸੋ ਤੁਹਾਡੇ ਬਾਰੇ ਇਹ ਹੁੰਦਾ ਵੀ ਜ਼ਿਆਦਾ ਬਦਨਾਮ ਆ ਤੁ- ਤੁਹਾਡੇ ਲਈ ਠੀਕ ਹੈ, ਹਰੇਕ ਪਿੰਡ ਸ਼ਹਿਰ 'ਚ ਵਿਕ ਰਿਹਾ ਨਸ਼ਾ ਤਾਂ, ਪਰ ਬੀੜ ਤਲਾਬ ਦੇ ਨਾਲ ਇਹ ਹੈ ਵੀ ਯਾਰ ਉੱਥੇ ਤਾਂ ਬਹੁਤ ਜ਼ਿਆਦਾ ਗੜ੍ਹ ਹੈ, ਇੱਕ ਕਿਸਮ ਦਾ ਸ਼ਬਦ ਵਰਤਦੇ ਆ।
ਹਾਂਜੀ। ਹਾਂਜੀ। ਬਿਲ- ਬਿਲਕੁਲ।
ਤੇ ਤੁਸੀਂ ਬਾਹਰ ਅੰਦਰ ਜਾਂਦੇ ਹੋ, ਤੁਹਾਨੂੰ ਤੁਹਾਡੇ ਬਾਰੇ ਕਹਿੰਦੇ ਆ, ਫਿਰ ਕਿਵੇਂ ਲੱਗਦਾ ਉਹਦੇ ਬਾਰੇ?
ਉਹਦੇ ਵੱਲੋਂ ਤਾਂ ਬਹੁਤ ਸਾਨੂੰ ਤਾਂ ਸਾਡਾ ਜਿਹੜੇ ਹਿਰਦੇ ਵਲੂੰਧਰੇ ਜਾਂਦੇ ਆ, ਸਾਡੀ ਆਤਮਾ ਨੂੰ ਉਦੋਂ ਬਹੁਤ ਦੁੱਖ ਹੁੰਦਾ ਹੈਗਾ ਜਦੋਂ ਇੱਕ ਬੀੜ ਤਲਾਅ ਦਾ ਨਾਮ ਜਦੋਂ ਕਹਿ ਦਿੰਦੇ ਵੀ ਬੀੜ ਤਲਾਅ ਦੇ ਵਿੱਚ ਇੱਕ ਗੜ੍ਹ ਹੈਗਾ ਨਸ਼ਿਆਂ ਦਾ, ਉਹ ਸਾਡਾ ਸਾਨੂੰ ਪੁੱਛਣ ਵਾਲਾ ਸਾਡੀ ਆਤਮਾ ਨੂੰ ਕਿੰਨਾ ਉਦੋਂ ਦੁੱਖ ਹੁੰਦਾ ਹੋਊਗਾ।
ਹੂੰ। ਹੂੰ।
ਪਰ ਜੇ ਦੇਖਿਆ ਜਾਵੇ ਤਾਂ ਬੀੜ ਤਲਾਅ ਇੱਕ ਇੱਥੇ ਉਹ ਵੀ ਹੈਗੇ ਆ ਲੋਕ ਜਿਹੜੇ ਪ੍ਰੋਫੈਸਰ ਤੱਕ, ਕੈਪਟਨ ਤੱਕ, ਅੱਸੀ ਪਰਸੈਂਟ ਸਾਡੇ ਜਿਹੜੇ ਬਸਤੀ ਚਾਰ ਤੇ ਪੰਜ ਹੈਗੀ, ਅੱਸੀ ਪਰਸੈਂਟ ਸਾਡੇ ਮੁਲਾਜ਼ਮ।
ਹੂੰ। ਅੱਛਾ। ਅੱਛਾ।
ਸਾਡੇ ਇੱਥੇ ਸਕੂਲ ਪਲੱਸ ਟੂ ਦਾ ਸਕੂਲ ਹੈਗਾ ਤੇ ਸਾਡੀਆਂ ਕਾਫੀ ਇੱਥੇ ਸਹੂਲਤਾਂ ਹੈਗੀਆਂ ਗੀਆਂ।
ਹੂੰ। ਹੂੰ।
ਠੀਕ ਹੈ, ਸਾਨੂੰ ਮਤਲਬ ਸਾਡੇ ਲੋਕ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੈਗੇ। ਇਸ ਟਾਈਮ ਵੀ ਸਾਡੇ ਕੋਈ ਪੁਲਿਸ ਦੇ ਵਿੱਚ ਮੇਰੇ ਖੁਦ ਦੇ ਡੈਡੀ ਪੁੱਡਾ ਦੇ ਵਿੱਚ ਸੀਗੇ।
ਅੱਛਾ।
ਠੀਕ ਹੈ, ਇੱਕ ਅਨਪੜ੍ਹ ਸੀਗੇ, ਪਰ ਉਹ ਅਨਪੜ੍ਹਾਂ ਦੀ ਬਹੁਤ ਕੀਮਤ ਸੀਗੀ।
ਹੂੰ।
ਠੀਕ ਹੈ, ਤੇ ਉਹ ਵੀ ਰਿਟਾਇਰ ਇੱਥੋਂ ਹੋਏ ਹੈਗੇ, ਇਸੇ ਪਿੰਡ ਦੇ ਵਿੱਚ ਹੀ ਹੈ। ਛਾਉਣੀ ਦੇ ਵਿੱਚ ਸਾਡੇ ਕਾਫੀ ਲੋਕ ਰਹਿ- ਲੱਗੇ ਹੋਏ ਹੈਗੇ, ਫੌਜ ਦੇ ਵਿੱਚ ਕਾਫੀ ਲੋਕ ਆ, ਮਾਸਟਰ ਲੋਕ ਸਾਡੇ ਕਾਫੀ ਆ, ਮੈਡਮਾਂ ਜਾਂ ਮਾਸਟਰ, ਮਤਲਬ ਕਹਿਣ ਦਾ ਮਤਲਬ ਵੀ ਅੱਸੀ ਪਰਸੈਂਟ ਸਾਡੇ ਲੋਕ ਮੁਲਾਜ਼ਮ ਹੈਗੇ।
ਹੂੰ। ਵੀ ਛੇ ਬਸਤੀਆਂ, ਇੱਕ ਤੋਂ ਲੈ ਕੇ ਛੇ ਤੱਕ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੀ ਜਿਵੇਂ ਚਾਰ ਤੇ ਪੰਜ ਜਿਹੜੀ ਹੈਗੀ ਹੈ ਬਸਤੀ, ਉਹ ਚ ਕਾਫੀ ਜਿਹੜੇ ਲੱਗੇ ਆ ਮੁਲਾਜ਼ਮ।
ਹਾਂਜੀ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਘੱਟ ਵੀ ਆ ਮਤਲਬ ਨਾ ਚਾਰ
ਨਹੀਂ, ਇੱਥੇ ਸਾਡੇ ਵੈਸੇ ਜ਼ਿਆਦਾ ਤਾਂ ਨਹੀਂ ਹੈਗਾ ਜੀ।
ਜ਼ਿਆਦਾ ਹੀ ਹੈਗਾ।
ਹਾਂਜੀ।
ਚਲੋ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।